ਚੁਣੌਤੀਆਂ ਕਿਹੜੀਆਂ ਮੰਨਦੇ ਹੋ ਕਿ ਕਿਸ ਤਰ੍ਹਾਂ ਦਾ ਪ੍ਰਧਾਨ ਹੋਏ? ਦੂਜੇ ਬੰਨੇ ਸੁਖਬੀਰ ਸਿੰਘ ਬਾਦਲ ਹੈ, ਸਿਮਰਨਜੀਤ ਸਿੰਘ ਮਾਨ ਨੇ, ਵੱਡੇ ਆਗੂ ਨੇ ਕਹਿੰਦਾ, ਜੇਕਰ ਅਕਾਲੀ ਖੇਮੇ ਦੀ ਗੱਲ ਕਰ ਲਈਏ ਆਪਾਂ।
ਦੇਖੋ, ਅੱਜ ਤੱਕ ਕਦੇ ਵੀ ਮੈਂ ਮੈਨੂੰ ਜਿੰਨਾ ਕੁ ਮੈਂ ਇਤਿਹਾਸ ਨੂੰ ਪੜ੍ਹਨ ਦੀ ਕੋਸ਼ਿਸ਼ ਕਰੀ ਆ, ਅਕਾਲੀ ਦਲ ਧਿਰਾਂ ਬਣ ਕੇ ਹੀ ਚੱਲਦਾ ਆਇਆ।
ਹੂੰ ਅੱਛਾ ਜੀ।
ਚਾਹੇ ਮਾਨ ਸਾਹਿਬ ਵੱਲੋਂ ਸੀ, ਬਰਨਾਲਾ ਸਾਹਿਬ ਸੀ, ਬਾਦਲ ਸਾਹਿਬ।
ਗੁੱਟਬੰਦੀ ਦੇ ਵਿੱਚ
ਦੇਖੋ, ਕਿਤੇ ਨਾ ਕਿਤੇ ਕਦੇ ਵੀ ਇੱਕ ਅਕਾਲੀ ਦਲ ਰਿਹਾ ਨਹੀਂ।
ਹੂੰ ਅੱਛਾ, ਗੁੱਟਬੰਦੀ 'ਚ ਕਹਿੰਦੇ ਅਕਾਲੀ ਦਲ ਮਜ਼ਬੂਤ ਵੀ ਹੋਇਆ, ਅੱਗੇ ਵਧਿਆ ਵੀ ਹੁੰਦਾ ਹੈ।
ਮਾ ਮਜ਼ਬੂਤ ਹੁੰਦਾ ਜੀ, ਮਜ਼ਬੂਤ ਹੁੰਦਾ।
ਇਹ ਜਿਹੜੀ ਹੁਣ ਗੁੱਟਬੰਦੀ ਇਹ ਅਕਾਲੀ ਦਲ ਦੇ ਹਿੱਤ 'ਚ ਜਾ ਰਹੀ ਹੈ।
ਦੇਖੋ, ਕਮਾਲ ਦੀ ਗੱਲ ਤਾਂ ਇਹ ਹੈ, ਮੈਂ ਤੁਹਾਨੂੰ ਇੱਕ ਫੈਕਟ ਹੋਰ ਮੈਂ ਤੋਂ ਮੈਂ ਜਾਣੂ ਕਰਾਉਣਾ ਚਾਹੁੰਦਾ ਵੀ ਤੁਸੀਂ ਪਿਛਲੇ ਲੰਬੇ ਸਮੇਂ ਦੇ ਇਤਿਹਾਸ ਤੋਂ, ਜੇ ਬਹੁਤਾ ਲੰਮਾ ਵੀ ਨਾ ਜਾਈਏ, ਪਿਛਲੇ ਚਾਲੀ ਪੰਜਾਹ ਸਾਲ ਦੀ, ਪੰਜ ਦਹਾਕਿਆਂ ਦੀ ਗੱਲ ਲਾ ਲਈਏ, ਜਿੰਨੇ ਵੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਰਹੇ, ਜਿੰਨੇ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਰਹੇ,
ਹੂੰ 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 ਹੂੰ
ਕੱਲੇ ਬਾਦਲ ਸਾਹਿਬ ਤੋਂ ਬਗੈਰ ਸਰਦਾਰ ਸੁਖਬੀਰ ਸਿੰਘ ਬਾਦਲ ਇੱਕ ਵੀ ਉਸ ਰਹੇ ਹੋਏ ਪ੍ਰਧਾਨਾਂ ਦੇ ਪਰਿਵਾਰਾਂ ਚੋਂ ਜਾਂ ਉਹ ਪ੍ਰਧਾਨ ਸਾਹਿਬਾਨਾਂ ਨੂੰ ਆਪਣੇ ਨਾਲ ਨਹੀਂ ਰੱਖ ਸਕੇ।
ਹੂੰ ਹੂੰ
ਹੁਣ ਇਹਦੇ 'ਚ ਮੈਂ ਉਹਨਾਂ ਦੀ ਕਮਜ਼ੋਰੀ ਸਮਝੂੰਗਾ, ਨਲਾਇਕੀ ਸਮਝੂੰਗਾ?
ਹੂੰ ਬਡੂੰਗਰ ਸਾਹਿਬ ਨਾਲ ਨੇ।
ਕੱਲੇ ਸਰਦਾਰ ਕਿਰਪਾਲ ਸਿੰਘ ਬਡੂੰਗਰ ਅੱਜ ਦੀ ਤਰੀਕ ਦੇ ਵਿੱਚ ਉਹਨਾਂ ਦੇ ਨਾਲ।
ਹੂੰ ਇਕੱਲੇ ਹੀ ਬਸ, ਪਰ ਇਹ ਸ਼੍ਰੋਮਣੀ ਕਮੇਟੀ ਦੇ ਪ੍ਰਧਾਨਾਂ 'ਚ ਪਰ ਅਕਾਲ ਹੂੰ
ਹਾਂ ਹਾਂਜੀ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਵੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਵੀ, ਤੁਸੀਂ ਨਾਮ ਲਓ।
ਇਹਦੇ ਕੀ ਕੀ ਇਹ ਫਿਰ ਸੁਖਬੀਰ ਸਿੰਘ ਬਾਦਲ ਕੀ ਫੈਸਲਾ ਨਹੀਂ ਲੈ ਸਕੇ?
ਦੇਖੋ, ਇਹ ਤਾਂ ਮੈਂ ਤੁਹਾਨੂੰ ਮੈਂ ਇੱਕ ਫੈਕਟ ਰੱਖਿਆ, ਇਹ ਸੰਗਤ ਇਹਦੇ ਤੇ, ਹਾਂਜੀ ਹਾਂ, ਇਹਦੇ ਤੇ ਸੰਗਤ ਵਿਚਾਰ ਕਰੇ, ਫੈਸਲਾ ਲਏ ਵੀ ਇਹ ਕੀ ਕਾਰਨ ਨੇ।
ਹੂੰ ਹੂੰ ਵੱਡਾ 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 ਤੁਹਾਡਾ ਫੈਕਟ ਹੈ ਜੀ। ਹਾਂ ਬਿਲਕੁਲ। ਹੂੰ ਹੂੰ ਹੂੰ
ਬਰਨਾਲਾ ਸਾਹਿਬ, ਟੌਹੜਾ ਸਾਹਿਬ, ਤਲਵੰਡੀ ਸਾਹਿਬ, ਢੀਂਡਸਾ ਸਾਹਿਬ, ਤੁਸੀਂ ਨਾਮ, ਲੌਂਗੋਵਾਲ ਸਾਹਿਬ, ਤੁਸੀਂ ਤੁੜ ਸਾਹਿਬ, ਤੁਸੀਂ ਨਾਮ ਲਓ,
ਹੂੰ ਹੂੰ ਓਕੇ।
ਤੁਸੀਂ ਐਸਜੀਪੀਸੀ ਤੇ ਅਕਾਲੀ ਦਲ।
ਐਸਜੀਪੀਸੀ ਤੇ ਅਕਾਲੀ ਦਲ ਜੀ।
ਮੈਂ ਹਰ ਕਮਾਲ ਦੀ ਗੱਲ ਹੈ,
ਇਹ ਟੌਹੜਾ ਸਾਹਿਬ, ਤੁਸੀਂ ਬਹੁਤ ਵੱਡੇ ਫੈਕਟਰ ਇਹ ਲਈ ਫਿਰਦੇ ਹੋ, ਤਾਂ ਤੁਹਾਡੀ ਇਹ ਗੱਲ ਚੱਲੀ ਹੈ ਹੁਣ ਕੋਰ ਕਮੇਟੀ ਜਦੋਂ ਬੈਠਕਾਂ ਹੁੰਦੀਆਂ ਨੇ ਬਈ?
ਮੈਂ ਕਹਿੰਦਾ ਜੀ ਕਲੀਅਰ ਹੈ ਜੀ, ਇਹ ਕੋਰ ਕਮੇਟੀ 'ਚ ਚੱਲਣ ਵਾਲੀ ਗੱਲ ਹੀ ਕੋਈ ਨਹੀਂ, ਦਿਖ ਰਿਹਾ ਸਭ ਨੂੰ, ਕੰਨ ਤੇ ਪੜਿਆ ਦੇਖ ਸਕਦੇ ਹੋ ਤੁਸੀਂ ਇਸ ਗੱਲ।
ਹੂੰ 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 ਪਰ ਸੁਖਬੀਰ ਸਿੰਘ ਬਾਦਲ ਨੂੰ ਹਊਆ ਕਿਉਂ ਮੰਨਿਆ ਜਾ ਰਿਹਾ ਕਿ ਉਹਦੇ ਨਾਲ ਮੁਕਾਬਲਾ ਹੋਣਾ, ਇਸ ਤਰ੍ਹਾਂ ਦੀ ਚੋਣ ਹੋਏ, ਇਸ ਤਰ੍ਹਾਂ ਦਾ ਪ੍ਰਧਾਨ ਹੋਏ?
ਨਹੀਂ, ਮੁਕਾਬਲਾ ਉਹਨਾਂ ਨਾਲ ਕੋਈ ਮੁਕਾਬਲਾ ਹੀ ਹੈ ਨਹੀਂ, ਉਹਨਾਂ ਨਾਲ ਕੋਈ ਮੁਕਾਬਲਾ ਹੀ ਹੈ ਨਹੀਂ।
ਅੱਛਾ, ਮੁਕਾਬਲਾ ਨਹੀਂ।
ਉਹ ਤਾਂ ਹੁਣ ਨਾ ਜਿਵੇਂ ਇੱਕ ਬੱਚਾ ਜਿੱਦ ਕਰਕੇ ਬਹਿ ਜਾਂਦਾ, ਉਹ ਜਿੱਦ ਕਰੀ ਬੈਠੇ ਨੇ।
ਹੂੰ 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 ਹੂੰ
ਅੱਜ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਓਪਨਲੀ ਕਹਿੰਦੇ ਆ, ਉਹ ਪ੍ਰਧਾਨਗੀ ਤੋਂ ਸਾਈਡ ਲਾਂਭੇ ਹੋ ਜਾਣ, ਅਕਾਲੀ ਦਲ ਸਾਰਾ ਇਕੱਠਾ ਹੋ ਜਾਊਗਾ।
ਹੂੰ ਜੀ ਹੂੰ ਹੂੰ
ਰੌਲਾ ਸਰਦਾਰ ਸੁਖਬੀਰ ਸਿੰਘ ਬਾਦਲ ਨਾਲ ਨਹੀਂ ਹੈ, ਰੌਲਾ ਉਹਨਾਂ ਦੀ ਸੋਚ ਨਾਲ ਹੈ।
ਹੂੰ।